ਅਸੀਂ ਉਹਨੂੰ ਕਰਾਂਗੇ। ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ, ਲੋਕੀ ਇੱਕ ਦੂਜੇ ਨੂੰ ਤੋਹਫੇ ਦਿੰਦੇ, ਕਾਰਡ ਕੂੜ ਦਿੰਦੇ, ਹੋਰ ਬਹੁਤ ਕੁਝ ਕਰਦੇ ਕਰਦੇ ਨਾ। ਤੇ ਕਹਿੰਦੇ ਜੀ ਨਵਾਂ ਸਾਲ ਚੜ੍ਹ ਗਿਆ, ਕਹਿੰਦੇ ਵਧਾਈਆਂ ਹੋਣ, ਐਂ ਕਹਿੰਦੇ ਇੱਕ ਦੂਜੇ ਨੂੰ ਫੋਨ ਵੀ ਕਰਦੇ, ਮੈਸੇਜ ਵੀ ਕਰਦੇ, ਬੜਾ ਕੁਝ ਕਰਦੇ। ਕਈ ਲੋਕ ਬਾਰਾਂ ਵਜੇ ਉੱਠ ਕੇ ਪਟਾਕੇ ਚਲਾਉਂਦੇ, ਕਈ ਕੁਛ ਕਰਦੇ, ਕੋਈ ਕੁਛ ਕਰਦੇ, ਬਹੁਤ ਦੁਨੀਆ ਤੇ ਤੁਸੀਂ ਦੇਖਦੇ ਹੀ ਹੋ, ਬੜਾ ਲੋਕਾਂ ਨੂੰ ਚਾਅ ਚੜ੍ਹਿਆ ਹੁੰਦਾ। ਜਿਹੜਾ ਗੁਰਮਤਿ ਦਾ ਰਸਤਾ, ਜੇ ਤੁਸੀਂ ਅਸਲ ਸੁੱਖ ਲੈਣਾ, ਹੁਣ ਮੈਂ ਬੇਨਤੀ ਸ਼ੁਰੂ ਕਰਦਾ, ਅਸਲ ਜੇ ਸੁੱਖ ਸੁੱਖ ਲੈਣਾ ਹੈ ਤਾਂ ਜਿਹੜੀਆਂ ਮੈਂ ਬੇਨਤੀਆਂ ਕਰਾਂਗਾ ਉਹ ਕਰਿਓ, ਤੁਹਾਡਾ ਜੀਵਨ ਸਦੀਵੀ ਤੌਰ ਤੇ ਨਵਾਂ ਸਾਲ ਹੋ ਜਾਏਗਾ। ਜਿੰਨਾ ਚਾਅ ਤੁਹਾਨੂੰ ਨਵੇਂ ਸਾਲ ਚੜ੍ਹਨ ਤੇ ਰਹਿੰਦਾ ਹੈ ਨਾ, ਓਨਾ ਤੁਹਾਨੂੰ ਹਮੇਸ਼ਾ ਹੀ ਚੜ੍ਹਿਆ ਰਹੇਗਾ, ਉਨੀ ਅੰਦਰ ਖੁਸ਼ੀ ਹਮੇਸ਼ਾ ਹਮੇਸ਼ਾ ਹੀ ਬਣੀ ਰਹੇਗੀ, ਆਨੰਦ ਖੇੜਾ ਅੰਦਰ ਹਮੇਸ਼ਾ ਹੀ ਬਣਿਆ ਰਹੇਗਾ, ਸਦਾ ਹੀ ਸਦਾ ਹੀ। ਇਹ ਨਹੀਂ ਹੈ ਵੀ ਵੀ ਨਵਾਂ ਸਾਲ ਚਲੇਗਾ, ਜਦੋਂ ਦੋ ਤਰੀਕ ਹੋ ਗਈ ਫਿਰ ਕਹਿੰਦੇ ਚੰਗਾ ਜੀ ਨਵਾਂ ਸਾਲ ਤਾਂ ਹੁਣ ਲੰਘ ਗਿਆ। ਨਾ, ਨਿਤ ਨਵਾਂ ਨਰੋਆ, ਨਿਤ ਨਵਾਂ ਨਰੋਆ, ਹੂੰ ਸਾਹਿਬ ਮੇਰਾ ਨੀਤ ਨਵਾਂ, ਨਿਤ ਨਵਾਂ ਸਾਲ ਹੋਊ ਤੁਹਾਨੂੰ। ਕਿਉਂ? ਜਿਹੜੀਆਂ ਬੇਨਤੀਆਂ ਕਰਾਂਗਾ, ਜਦੋਂ ਇਹ ਕਰੋਗੇ ਜੀਵਨ ਪਲਟੇਗਾ, ਕਿਉਂਕਿ ਗੁਰਬਾਣੀ ਚੋਂ ਬੇਨਤੀ ਹੋ ਰਹੀ, ਮੇਰੇ ਪੱਲੇ ਕੁਛ ਨਹੀਂ ਹੈਗਾ। ਮੈਂ ਤਾਂ ਦਸ ਬੇਨਤੀ ਕਰਨ ਵਾਲਾ ਇੱਕ ਮਾਧਿਅਮ ਆ ਪ੍ਰਮਾਤਮਾ ਦਾ, ਹੋਰ ਤਾਂ ਕੁਛ ਨਹੀਂ ਹੈਗਾ ਮੇਰੇ ਪੱਲੇ। ਕੀ ਕਰਨਾ ਹੈ ਹੁਣ? ਤੁਸੀਂ ਕਹੋਗੇ ਵੀ ਦੱਸ ਭਾਈ, ਵੀ ਤੂੰ ਹੁਣ ਦੱਸਣ ਤਾਂ ਲੱਗਿਆ, ਦੱਸ ਫਿਰ। ਮੈਂ ਬੇਨਤੀ ਕਰਦਾ ਗੁਰੂ ਕੇ ਪਿਆਰੇ, ਜਦੋਂ ਇਕੱਤੀ ਦਸੰਬਰ ਦੀ ਰਾਤ ਹੋਏਗੀ, ਤੁਸੀਂ ਕੀ ਕਰਨਾ ਹੈ? ਗਿਆਰਾਂ ਸਵਾ ਗਿਆਰਾਂ ਵਜੇ ਇਸ਼ਨਾਨ ਪਾਣੀ ਕਰ ਲਓ ਆਪਦਾ, ਕੇਸੀ ਇਸ਼ਨਾਨ ਕਰ ਲੈਣਾ। ਧਿਆਨ ਨਾਲ ਸੁਣਨਾ, ਦੁਨੀਆ ਦੇ ਪਿੱਛੇ ਲੱਗ ਕੇ ਉਹਨਾਂ ਦੀ ਚਾਲ ਨਹੀਂ ਚੱਲੀ ਦੀ ਹੁੰਦੀ, ਆਪਣੀ ਚਾਲ ਚੱਲੀ ਦੀ ਹੁੰਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੁਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖਾਨਿਆ ਤਿੱਖੀ ਵਾਲ ਹੋ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤੁਝੈ ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਆਨੰਦ ਸਾਹਿਬ, ਤੁਸੀਂ ਆਪਣੀ ਚਾਲ ਚੱਲਣਾ, ਉਹ ਚਾਲ ਕੀ ਹੈ? ਲੋਕੀ ਉੱਧਰ ਫੋਨ ਕਰਦੇ ਹੁੰਦੇ ਆ ਕਿਸੇ ਨੂੰ, ਕੋਈ ਕਿਸੇ ਨੂੰ ਲੱਗਿਆ ਹੁੰਦਾ ਕੁਛ, ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ, ਬਾਅਦ ਚ ਕਰੀ ਜਾਇਓ, ਕੁਛ ਨਹੀਂ ਫਰਕ ਪੈਣਾ,
Does your child feel tired often? It is possible that this is because they are not meeting their daily nutritional needs and may be having vitamin D deficiency.
ਬਾਅਦ ਚ ਕਰੀ ਜਾਇਓ, ਕੁਛ ਨਹੀਂ ਫਰਕ ਪੈਣਾ। ਗਿਆਰਾਂ ਸਵਾ ਗਿਆਰਾਂ ਵਜੇ ਤੁਸੀਂ ਕੇਸੀ ਇਸ਼ਨਾਨ ਕਰਨ ਲੱਗ ਜਾਣਾ, ਕੇਸੀ ਇਸ਼ਨਾਨ ਵਗੈਰਾ ਸਰੀਰਕ ਇਸ਼ਨਾਨ ਕਰਕੇ ਚੰਗੀ ਤਰ੍ਹਾਂ ਐਨ ਆਪਦਾ ਆਸਣ ਲਾ ਲੈਣਾ। ਧਿਆਨ ਨਾਲ ਸੁਣੋ, ਤੁਹਾਡੇ ਕੰਮ ਦੀ ਗੱਲ ਹੈ ਇਹ ਗੱਲ ਸਾਰੀ ਜਿਹੜੀ ਮੈਂ ਬੇਨਤੀ ਕਰਦਾ, ਇਹ ਸ਼ਹੀਦੀ ਪ੍ਰੇਰਨਾ ਹੁੰਦੀ, ਮੈਂ ਆਪਣੇ ਵੱਲੋਂ ਨਹੀਂ ਕਰਦਾ, ਮੈਨੂੰ ਜਿਵੇਂ ਸੰਗਤ ਕਹਿੰਦੀ ਫਿਰ ਮੈਂ ਉਵੇਂ ਕਰ ਦਿੰਦਾ। ਤੁਸੀਂ ਆਸਣ ਲਾ ਲੈਣਾ, ਆਸਣ ਲਾ ਕੇ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਸਣ ਲਾ ਲਓ, ਜੋਤ ਲਾ ਲਓ, ਜਲ ਰੱਖ ਲਓ ਕੋਲੇ। ਫਿਰ ਤੁਸੀਂ ਤਿੰਨ ਵਜੇ ਤੱਕ ਪਹਿਲਾ ਪਹਿਰ ਪੂਰਾ, ਬਾਰਾਂ ਤੋਂ ਤਿੰਨ, ਇੱਕ ਪਹਿਰ ਪਹਿਲਾ ਪਹਿਰ ਹੈ ਇਹ, ਬਾਰਾਂ ਤੋਂ ਤਿੰਨ ਪਹਿਲਾ ਪਹਿਰ ਹੁੰਦਾ, ਜਿਨ੍ਹਾਂ ਨੂੰ ਪਤਾ ਹੈ ਪਹਿਰ ਕੀ ਹੁੰਦਾ ਉਹਨਾਂ ਨੂੰ ਪਤਾ ਹੈ। ਪਹਿਲੇ ਪਹਿਰ ਪੂਰਾ ਤੁਸੀਂ ਚੌਂਕੜਾ ਲਾਉਣਾ ਹੈ, ਬੰਦਗੀ ਕਰਨੀ ਹੈ। ਕਰਨੀ ਕੀ ਹੈ, ਕੀ ਕਰਨਾ ਹੈ, ਉਹ ਵੀ ਦੱਸਦਾ ਹੈ। ਦੇਖੋ ਇਹਦੇ ਨਾਲ ਤੁਹਾਡਾ ਫਾਇਦਾ ਹੋਣਾ ਹੈ, ਤੁਹਾਡਾ ਫਾਇਦਾ ਹੋਣਾ ਇਹਦੇ ਨਾਲ। ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਗੁਰਬਾਣੀ ਤੋਂ ਕੀਤੀ ਜਾਵੇ, ਨਾਮ ਤੋਂ ਕੀਤੀ ਜਾਵੇ, ਸਿਮਰਨ ਤੋਂ ਕੀਤੀ ਜਾਵੇ, ਸ਼ਹੀਦਾਂ ਦੀ ਕਿਰਪਾ ਤੋਂ ਕੀਤੀ ਜਾਵੇ, ਉਹ ਚੀਜ਼ ਵੱਡੀ ਹੁੰਦੀ, ਪਾਰ ਹੀ ਹੁੰਦੀ। ਠੀਕ ਹੈ ਨਾ? ਤੁਹਾਨੂੰ ਬਹੁਤ ਕਿਰਪਾ ਮਿਲੇਗੀ, ਬੇਅੰਤ ਕਿਰਪਾ ਮਿਲੇਗੀ, ਤੁਸੀਂ ਸੋਚੀ ਵੀ ਨਹੀਂ ਹੋਣੀ ਏਡੀ ਕਿਰਪਾ ਮਿਲੇਗੀ। ਜੋ ਚਾਹੀਦਾ ਉਹ ਵੀ ਮਹਾਰਾਜ ਦੇ ਦਿੰਦੇ ਸਿੱਖ ਨੂੰ, ਕਿਉਂਕਿ ਉਹ ਭਾਵਨਾ ਦੇਖਦੇ ਅੰਦਰੋਂ, ਗੋਬਿੰਦ ਭਾਉ ਭਗਤ ਕਾ ਭੂਖਾ। ਤੁਸੀਂ ਚੌਂਕੜਾ ਲਾਉਣਾ ਹੈ, ਕਰਨਾ ਕੀ ਹੈ? ਕੋਈ ਵੀ ਬਾਣੀ ਜਿਹੜੀ ਤੁਸੀਂ ਜ਼ਿਆਦਾ, ਜਿਹਦੇ ਨਾਲ ਤੁਹਾਡਾ ਪ੍ਰੇਮ ਹੈ, ਜੇ ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ, ਤਵ ਪ੍ਰਸਾਦ ਸਵਈਏ, ਆਨੰਦ ਸਾਹਿਬ, ਅਕਾਲ ਉਸਤਤ ਉਗਰ ਦੰਤੀ, ਚੰਡੀ ਦੀ ਵਾਰ, ਜੋ ਵੀ ਤੁਹਾਡਾ ਜਿਹੜੀ ਵੀ ਬਾਣੀ ਨਾਲ ਪ੍ਰੇਮ ਹੈ, ਬਾਣੀ ਨਾਲ ਪ੍ਰੇਮ ਹੈ, ਜਾਂ ਮੂਲ ਮੰਤਰ ਸਾਹਿਬ, ਗੁਰੂ ਮੰਤਰ, ਜਾਂ ਆਪਣਾ ਤੁਹਾਡਾ ਚਾਚਰੀ ਛੰਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਆਂ ਗਰੀਆਂ ਨਰਾਮੇ ਕਾਮੇ ਵਾਲਾ ਹਨਾ, ਉਹ ਹੋ ਗਿਆ। ਹੋਰ ਕੋਈ ਵੀ, ਮੇਰੇ ਕਹਿਣ ਦਾ ਮਤਲਬ ਜਿੰਨੇ ਜਾਪ ਵੀ ਕਿਸੇ ਕੋਈ ਵੀ ਜਾਪ ਤੁਹਾਨੂੰ ਪਤਾ, ਇੱਕ ਜਾਪ ਫੜ ਲਓ ਕੋਈ, ਜਾਂ ਕੋਈ ਸ਼ਬਦ ਹੈ ਗੁਰਬਾਣੀ ਦਾ, ਗੁਰਬਾਣੀ ਚੋਂ ਲੈਣਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਹੋਵੇ, ਦਸਮ ਦੀ ਬਾਣੀ ਚੋਂ ਹੋਵੇ, ਸਰਬਲੋਹ ਗ੍ਰੰਥ ਚੋਂ ਹੋਵੇ, ਠੀਕ ਹੈ ਨਾ, ਇਹਨਾਂ ਚੋਂ ਲੈ ਲਓ ਜਾਪ। ਬਾਰਾਂ ਤੋਂ ਤਿੰਨ ਵਜੇ ਤੁਸੀਂ ਲਗਾਤਾਰ ਇਹ ਜਾਪ ਕਰਨਾ ਹੈ ਸਰਬੱਤ ਦੇ ਭਲੇ ਲਈ, ਆਪਣੇ ਲਈ ਨਹੀਂ ਕਰਨਾ। ਬਸ ਬਹੁਤ ਕਰ ਲਿਆ ਆਪਦੇ ਲਈ, ਬਹੁਤ ਮੰਗਾਂ ਮੰਗ ਲਈਆਂ ਆਪਦੇ ਲਈ, ਹੁਣ ਨਹੀਂ, ਹੁਣ ਫੁੱਲ ਸਟਾਪ ਕਰ ਦਿਓ ਉਹਨੂੰ, ਬਸ ਪੋਚਾ ਮਾਰ ਦਿਓ ਤੇ ਸਫਾਈ ਕਰ ਦਿਓ, ਬਸ ਕਹਿ ਦਿਓ ਆਪਣੇ ਆਪ ਨੂੰ ਅੱਜ ਤੋਂ ਬਾਅਦ ਮੈਂ ਆਪਣੇ ਲਈ ਮੰਗਣਾ ਹੀ ਨਹੀਂ। ਠੀਕ ਹੈ ਨਾ? ਆਪਾਂ ਨੂੰ ਆਦਤ ਪਾਤੀ ਨਾ, ਮੈਂ ਜਾਪ ਦੱਸੇ ਨੇ ਸੰਗਤ ਨੂੰ ਆਪਦੇ ਲਈ ਕਰ ਲਓ, ਕਰ ਲਓ, ਕਰ ਲਓ, ਕਿਉਂਕਿ ਸੰਗਤ ਫਿਰ ਪੁੱਠੇ ਪਾਸੇ ਜਾਂਦੀ, ਲੋਕੀ ਪੁੱਠੇ ਪਾਸੇ ਜਾਂਦੇ, ਸਿੱਖ ਹੋ ਕੇ ਹੋਰ ਪਾਸੇ ਤੁਰੇ ਫਿਰਦੇ। ਮਹਾਰਾਜ ਜੀ ਕਹਿੰਦੇ ਜੇ ਗੁਰਬਾਣੀ ਚੋਂ ਹੀ ਲੈ ਲੈਣ ਜਿਹੜਾ ਕੁਛ ਲੈਣਾ, ਤਾਂ ਆਪਾਂ ਜਾਪ ਵੀ ਦੱਸੇ ਨੇ। ਇਹ ਉਹਨਾਂ ਲਈ ਹੈ ਜਿਨ੍ਹਾਂ ਦਾ ਮਨ ਮੰਨਦਾ ਹੈ, ਜਿਹੜੇ ਕਹਿੰਦੇ ਆ ਵੀ ਠੀਕ ਹੈ ਅਸੀਂ ਆਪਣੇ ਲਈ ਹੁਣ ਨਹੀਂ ਮੰਗਣਾ, ਉਹਨਾਂ ਲਈ ਕਹਿ ਰਹੇ ਹਾਂ। ਬਾਕੀ ਜਿਹੜੇ ਹੈਗੇ ਉਹ ਮੰਗ ਵੀ ਸਕਦੇ ਕੁਛ, ਉਹ ਕੋਈ ਦਿੱਕਤ ਨਹੀਂ ਹੈ। ਰੱਬ ਨੂੰ ਕਿਹੜਾ ਕੋਈ ਦੇਣ 'ਚ ਕੋਈ ਤਕਲੀਫ ਹੈ, ਉਹ ਨਹੀਂ, ਉਹ ਤਾਂ ਦੇਈ ਜਾ ਰਿਹਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਤਿਆ ਤੋਟ ਨਾ ਆਵਈ ਅਗੰਤ ਭਰੇ ਭੰਡਾਰ।
ਸਰਬੱਤ ਦੇ ਭਲੇ ਲਈ ਚੌਂਕੜਾ ਲਾਉਣਾ ਹੈ। ਕੋਈ ਨਹੀਂ ਲਾਉਂਦਾ, ਬਹੁਤ ਘੱਟ ਲੋਕ, ਬਹੁਤ ਘੱਟ। ਗੁਰਦੁਆਰੇ ਵੀ ਜਦੋਂ ਅਰਦਾਸ ਹੁੰਦੀ ਜਾਂ ਕਿਤੇ ਹੋਰ ਵੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਦੋਂ ਕਹਿੰਦੇ, ਬਸ ਮੱਥਾ ਟੇਕ ਕੇ ਫਟਾਫਟ ਖੜੇ ਹੋ ਜਾਂਦੇ। ਅੰਦਰੋਂ ਇੱਥੋਂ ਕਹਿਣਾ ਹੈ, ਉਦੋਂ ਜਦੋਂ ਕਹਿਣਾ ਨਾ ਸਰਬੱਤ ਦਾ ਭਲਾ, ਉਦੋਂ ਮੰਗਣਾ ਹੈ ਸਰਬੱਤ ਦਾ ਭਲਾ। ਤੁਹਾਡੀ ਆਤਮਾ ਚੀਜ਼ ਉਤਰਨੀ ਚਾਹੀਦੀ ਵੀ ਮਹਾਰਾਜ ਸਰਬੱਤ ਦਾ ਭਲਾ ਕਰੋ, ਕਰੋ ਮਹਾਰਾਜ ਜੀ ਦਇਆ ਕਰੋ, ਕਰ ਦਿਓ ਸੱਚੇ ਪਾਤਸ਼ਾਹ, ਠੀਕ ਹੈ ਨਾ। ਇਹ ਇਹ ਸਰਬੱਤ ਦਾ ਭਲਾ ਕੋਈ ਐਂ ਖੇਡ ਨਹੀਂ ਹੈਗੀ, ਬਹੁਤ ਵੱਡੀ ਦਾਤ ਹੈ। ਉਹ ਵਿਰਲਾ ਹੀ ਬੰਦਾ ਸਰਬੱਤ ਦਾ ਭਲਾ ਮੰਗ ਸਕਦਾ ਹੈ, ਵਿਰਲਾ ਹੀ। ਸਭ ਦੁਨੀਆ ਆਪਣੀਆਂ ਮੰਗਾਂ ਮੰਗਦੀ, ਸਭ ਦੁਨੀਆ। ਆਹ ਲਓ ਜੀ, ਉੱਥੇ ਗ੍ਰੰਥੀ ਸਿੰਘ ਅਰਦਾਸ ਕਰਨ ਲੱਗਿਆ ਤਾਂ ਆਹ ਲਓ ਜੀ ਪੈਸੇ, ਸਾਡੀ ਅਰਦਾਸ ਕਰਿਓ। ਜਿਹੜਾ ਬੰਦਾ ਸਰਬੱਤ ਦੇ ਭਲੇ 'ਤੇ ਲੱਗ ਗਿਆ, ਤੁਸੀਂ ਜਿਹੜਾ ਮੈਂ ਗੱਲ ਕਹਿਣਾ ਉਹਨਾਂ ਨੂੰ ਕਰਕੇ ਦੇਖਿਓ, ਪ੍ਰੈਕਟੀਕਲ ਕਰੀਦਾ ਹੁੰਦਾ, ਕਰਕੇ ਦੇਖਿਓ, ਠੀਕ ਹੈ ਨਾ। ਜਿਹੜਾ ਬੰਦਾ ਸਰਬੱਤ ਦੇ ਭਲੇ ਦੇ ਲਈ ਜਾਪ ਕਰਨ ਲੱਗ ਗਿਆ, ਉਹਦਾ ਖੁਦ ਦਾ ਭਲਾ ਸਭ ਤੋਂ ਪਹਿਲਾਂ ਹੋਊਗਾ। ਪਰ ਉਹ ਮਨ 'ਚ ਇੱਛਾ ਨਾ ਰੱਖੇ ਵੀ ਮੈਂ ਸਰਬੱਤ ਦਾ ਭਲਾ ਕਰ ਰਿਹਾ, ਮਹਾਰਾਜ ਮੇਰਾ ਸਭ ਤੋਂ ਪਹਿਲਾਂ ਕਰੋ ਨਾ, ਨਿਰਲੇਪ ਹੋ ਜਾਵੇ। ਉਹ ਮਨ 'ਚ ਇਹ ਭਾਵਨਾ ਬਣਾ ਲੈਣੀ, ਮਹਾਰਾਜ ਕੋਈ ਗੱਲ ਨਹੀਂ, ਜਿਉਂ ਭਾਵੈ ਤਿਉਂ ਰੱਖ ਲੈ, ਜਿਵੇਂ ਤੈਨੂੰ ਭਾਉਂਦਾ ਸਾਨੂੰ ਉਵੇਂ ਰੱਖ ਲੈ, ਪਰ ਮਹਾਰਾਜ ਸਰਬੱਤ ਦਾ ਭਲਾ ਬਖਸ਼ੋ। ਰੱਬ ਕਹਿੰਦਾ ਵੀ ਤੂੰ ਹੁਣ ਸਾਰਿਆਂ ਦਾ ਭਲਾ ਮੰਗਣ ਲੱਗਾ, ਮੈਂ ਤੇਰਾ ਭਲਾ ਪਹਿਲਾਂ ਕਰੂੰਗਾ, ਸਭ ਤੋਂ ਪਹਿਲਾਂ ਮੈਂ ਤੇਰਾ ਉੱਧਾਰ ਕਰੂੰਗਾ। ਸਮਝਦੇ ਹੋ? ਮੈਂ ਤੁਹਾਨੂੰ ਚੰਗੀ ਤਰ੍ਹਾਂ ਐਨ ਬੇਨਤੀ ਕਰ ਰਿਹਾ, ਮੈਂ ਕੱਲੀ ਕੱਲੀ ਗੱਲ ਦੱਸ ਰਿਹਾ, ਬੇਨਤੀ ਮਹਾਰਾਜ ਜੀ ਕਰਾ ਰਹੇ, ਤੁਸੀਂ ਵੱਡੇ ਹੋ ਸਾਰੇ ਜਣੇ। ਸਰਬੱਤ ਦਾ ਭਲੇ ਲਈ ਜਦੋਂ ਜਾਪ ਚੌਂਕੜਾ ਲਾਉਂਗੇ, ਉਸ ਤੋਂ ਬਾਅਦ ਕੀ ਕਰਨਾ ਹੈ? ਦੇਗ ਪ੍ਰਸ਼ਾਦ ਬਣਾ ਕੇ ਅਰਦਾਸ ਕਰਨੀ ਹੈ ਤਿੰਨ ਵਜੇ। ਫਿਰ ਕਈ ਪੁੱਛਦੇ ਜੀ, ਕਹਿੰਦੇ ਜੀ ਅਸੀਂ ਬੈਠ ਨਹੀਂ ਸਕਦੇ ਲੰਬਾ ਟਮਾ ਟਾਈਮ ਕੁਰਸੀ ਤੇ ਬੈਠ ਸਕਦੇ, ਸੱਟ ਲੱਗੀ ਹੋਈ ਹੈ ਕੋਈ ਲੱਕ ਤੇ ਜਾਂ ਕੋਈ ਕਮਰ ਤੇ ਜਾਂ ਕਿਵੇਂ ਵੀ। ਤੁਸੀਂ ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਬੈਠ ਜਾਓ, ਬੈੱਡ ਤੇ ਨਾ ਬੈਠਿਓ, ਸੌਣ ਸੌਣ ਵਾਲੀ ਜਗ੍ਹਾ ਤੇ ਜਾਂ ਇਹ ਉੱਥੇ ਨਹੀਂ, ਹੋਰਾਂ ਦਾ ਆਸਣ ਕਿਤੇ ਕੁਰਸੀ ਤੇ ਸਾਫ਼ ਜਿਹੀ ਚਾਦਰ ਸਿੱਟ ਲਓ ਤੇ ਬਹਿ ਜਾਓ। ਜਿਨ੍ਹਾਂ ਨੂੰ ਕੋਈ ਪ੍ਰੋਬਲਮ ਬਹਿਣ, ਜਿਹਨੇ ਗੋਡੇ ਗਾਡੇ ਜਿਹੜੇ ਕਹਿੰਦੇ ਵੈਸੇ, ਉਹ ਬੈਠ ਜਾਓ, ਬਾਕੀ ਸਾਰੇ ਜਣੇ ਥੱਲੇ ਆਸਣ। ਕਹਿੰਦੇ ਜੀ ਇੰਨਾ ਲੰਬਾ ਟਾਈਮ ਬਹਿ ਨਹੀਂ ਹੁੰਦਾ, ਤੀਹ ਚਾਲੀ ਮਿੰਟ ਲਗਾਤਾਰ ਬੈਠੋ, ਫਿਰ ਮਾੜੀ ਜਿਹੀਆਂ ਲੱਤਾਂ ਖੋਲ੍ਹ ਲਓ, ਫਿਰ ਫਿਰ ਫੋਲਡ ਕਰ ਲਓ, ਕੋਈ ਧੱਕਾ ਨਹੀਂ ਹੈ। ਇਹਨੂੰ ਸਹਿਜ ਭਗਤੀ ਕਹਿੰਦੇ, ਸਹਿਜ ਦੀ ਭਗਤੀ ਕਰਨੀ ਹੈ। ਜਾਪ ਕਰਨਾ ਤੁਸੀਂ ਸਰਬੱਤ ਦੇ ਭਲੇ ਲਈ ਬਾਰਾਂ ਤੋਂ ਤਿੰਨ, ਗੱਲ ਸਮਝ ਚਾਹੀ। ਉਸ ਤੋਂ ਬਾਅਦ ਵੀ ਜਦੋਂ ਜਾਪ ਸੰਪੂਰਨ ਕਰਨਾ, ਅਰਦਾਸ ਕਰਨੀ ਹੈ ਸਰਬੱਤ ਦੇ ਭਲੇ ਦੀ। ਮਹਾਰਾਜ ਇਹ ਜੋ ਵੀ ਨਵਾਂ ਸਾਲ ਹੈ ਜਾਂ ਜਿਵੇਂ ਵੀ ਹੈ, ਮਹਾਰਾਜ ਜੀ ਇਹਦੇ ਵਿੱਚ ਸਾਡੀ ਤੁਹਾਨੂੰ ਅਰਦਾਸ ਹੈ ਸੰਗਤ ਦੀ, ਮਤਲਬ ਵੀ ਮਹਾਰਾਜ ਸਰਬੱਤ ਦਾ ਭਲਾ ਬਖਸ਼ੋ ਸੱਚੇ ਪਾਤਸ਼ਾਹ, ਸਾਰੀ ਦੁਨੀਆ ਤੇ ਕਿਰਪਾ ਕਰੋ। ਭਾਵਨਾ ਬਣਾਈ ਦੀ ਹੁੰਦੀ, ਇਹ ਨਹੀਂ ਵੀ ਬਸ ਮਹਾਰਾਜ ਸਰਬੱਤ ਦਾ ਭਲਾ ਨਾ, ਭਾਵਨਾ ਬਣਾਈ ਦੀ, ਪੂਰੀ ਧਰਤੀ ਆਪਣੇ ਸੁਰਤ ਵਿੱਚ ਲੈ ਆਈ ਦੀ। ਧਿਆਨ ਨਾਲ ਸੁਣੋ ਹੁਣ, ਸੁਰਤ ਵਿੱਚ ਲੈ ਆਈ ਦੀ, ਫਿਰ ਉੱਥੋਂ ਵਾਈਬ੍ਰੇਸ਼ਨ ਭੇਜੀ ਦੀ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਪੂਰੀ ਖਲਕਤ ਦਾ ਧਿਆਨ ਧਰ ਕੇ, ਪੂਰੇ ਬ੍ਰਹਮੰਡ ਦਾ ਧਿਆਨ ਧਰ ਕੇ ਸਰਬੱਤ ਦਾ ਭਲਾ, ਸਰਬੱਤ ਦਾ, ਐ ਵਾਈਬ੍ਰੇਸ਼ਨ ਭੇਜੀ ਦੀ, ਉਹ ਵਾਈਬ੍ਰੇਸ਼ਨ ਜਿਹੜੀ ਨਾਮ ਦੀ ਤੁਹਾਡੇ ਤੱਕ ਵਾਪਸ ਆਊਗੀ, ਤੁਹਾਨੂੰ ਹੀ ਮਿਲ ਜਾਣੀ ਉਹ ਵਾਪਸ। ਆਪੇ ਬੀਜ ਆਪੇ ਹੀ ਖਾ, ਠੀਕ ਹੈ ਨਾ। ਇਹ ਜਿਹੜੀ ਦੁਨੀਆ ਆਪਾਂ ਨੂੰ ਦਿਖਦੀ ਇਕੱਲੀ ਇਹ ਨਹੀਂ ਹੈਗੀ, ਸਾਰੀ ਸੂਖਮ ਦੁਨੀਆ ਹੈ। ਦੇਖਿਆ ਹਨਾ, ਸੂਖਮ ਹੈ ਸਾਰੀ। ਹੁਣ ਆਪਾਂ ਮੰਨ ਲਓ ਮੋਬਾਈਲ ਫੋਨ ਯੂਜ਼ ਕਰਦੇ ਹਾਂ, ਆਪਾਂ ਨੂੰ ਤਾਂ ਨਹੀਂ ਪਤਾ ਵੀ ਇਹ ਕਿਵੇਂ ਚੱਲ ਰਿਹਾ ਹੈ। ਉੱਪਰ ਸੈਟਲਾਈਟ ਇਹਨੂੰ ਆਪਰੇਟ ਕਰ ਰਿਹਾ ਹੈ, ਇਹਨੂੰ ਨੈਟਵਰਕ ਦੇ ਰਿਹਾ ਹੈ, ਉਹ ਸਾਰਾ ਕੁਝ ਕਰ ਰਿਹਾ ਹੈ, ਜੋ ਵੀ ਹੈਗਾ, ਹਨਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਆਣੇ ਹੋ। ਜਦੋਂ ਸਰਬੱਤ ਦੇ ਭਲੇ ਦੀ ਵਾਈਬ੍ਰੇਸ਼ਨ ਤੁਹਾਡੇ 'ਚ ਜਾਊਗੀ, ਕਿੰਨੀਆਂ ਰੂਹਾਂ ਹੁਣ ਕਰਨਗੀਆਂ ਇਹ ਵੀਡੀਓ ਦੇਖ ਕੇ, ਜਦੋਂ ਇੰਨੀਆਂ ਰੂਹਾਂ ਸਰਬੱਤ ਦਾ ਭਲਾ ਮੰਗਣਗੀਆਂ, ਧਰਤੀ ਦੇ ਉੱਤੇ ਵਾਪਸ ਜਦੋਂ ਆਉਣੀਆਂ ਨੇ ਸਰਬੱਤ ਦੇ ਭਲੇ ਦੀਆਂ ਜਿਹੜੀਆਂ ਵਾਈਬ੍ਰੇਸ਼ਨਾਂ, ਕਿੰਨਾ ਫਾਇਦਾ ਹੋਊ। ਇਹ ਜਿਹੜੀ ਵਾਈਬ੍ਰੇਸ਼ਨ ਹੈ, ਜਿੰਨੀ ਮਨੁੱਖਤਾ ਤੁਰੀ ਫਿਰਦੀ, ਜਿਹੜੇ ਰੱਬ ਨੂੰ ਵੀ ਨਹੀਂ ਮੰਨਦੇ, ਜਿਨ੍ਹਾਂ ਨੂੰ ਕੋਈ ਲੈਣਾ ਦੇਣਾ, ਉਹਨਾਂ ਤੇ ਵੀ ਅਸਰ ਕਰਦੀ। ਐਂ ਕਲਿਆਣ ਹੁੰਦਾ ਹੈ ਧਰਤੀ ਦਾ।
अच्छा लग रहा है यार इतने दिनों बाद अपनी गाड़ी चला के। Feeling charged up. Hello,
Hi sir, calling from Hyundai's Prior Care team. I can see that your battery is a little low. Your Blue Link connected car's battery has been consistently low. Can you please visit our service center for inspection?
sure, I'll be there. हमें कार में कोई प्रॉब्लम दिखे ना दिखे, ये हर चीज का ध्यान रखता है।
Wow. Hyundai PriorCare tracks your Hyundai's health all the time.
Hyundai service, ऐसी केयर nowhere.
Guru Nanak Dev ji ਮਹਾਰਾਜ ਜਦੋਂ ਜਾਂਦੇ ਹੁੰਦੇ ਸੀ ਉਦਾਸੀਆਂ ਤੇ ਪਾਤਸ਼ਾਹ ਮਹਾਰਾਜ ਜੀ ਕਿਤੇ ਬੈਠੇ ਨੇ, ਮੰਨ ਲਓ ਸੰਗਤ ਬੈਠੀ ਹੈ, ਸੰਗਤ ਆ ਜਾਂਦੀ ਸੀ, ਪਤਾ ਲੱਗ ਜਾਂਦਾ ਵੀ ਮਹਾਰਾਜ ਜੀ ਆਏ ਨੇ। ਜਦੋਂ ਖੇਡ ਵਰਤਾ ਦਿੰਦੇ ਸੀ ਮਹਾਰਾਜ, ਕੋਈ ਨਾ ਕੋਈ ਕੌਤਕ ਕਰ ਦਿੰਦੇ ਸੀ। ਦੂਰੋਂ ਮੇਰੇ ਵਰਗਾ ਕੋਈ ਪਾਪੀ ਜਿਹਾ ਲੰਘ ਕੇ ਵੀ ਮੁੜਿਆ ਆਉਂਦਾ ਹੁੰਦਾ ਸੀਗਾ, ਉਹ ਇੰਨੇ ਬੰਦੇ ਜੁੜੇ ਬੈਠੇ ਕੌਣ ਨੇ? ਉੱਥੇ ਬੈਠ ਕੇ ਜਦੋਂ ਬਚਨ ਸੁਣਦਾ ਸੀ ਮਹਾਰਾਜ ਜੀ, ਕਈ ਵਾਰੀ ਕੀਰਤਨ 'ਚ ਅਲਾਪ ਕਰ ਰਹੇ ਹੁੰਦੇ ਸੀ ਮਹਾਰਾਜ ਜੀ, ਸ਼ਬਦ ਜਾਪ ਕਰ ਰਹੇ ਹੁੰਦੇ ਸੀਗੇ, ਕੋਈ ਬਾਣੀ ਦਾ ਸ਼ਬਦ ਲਾ- ਬਾਣੀ ਆ ਰਹੀ ਹੁੰਦੀ ਸੀ, ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਹੁੰਦੇ ਸੀ ਤੇ ਮਹਾਰਾਜ ਜੀ ਗਾਇਨ ਕਰ ਰਹੇ ਹੁੰਦੇ ਸੀ। ਤੇ ਉਹ ਜਦੋਂ ਸੁਣਦੇ ਸੀ ਉਦੋਂ ਤਾਂ ਹਿਰਦਾ ਪਿਘਲ ਜਾਂਦਾ ਸੀ, ਪਿਘਲ ਜਾਂਦਾ ਸੀ ਬਿਲਕੁਲ, ਹੈਨਾ। ਆ ਤੋ ਸੱਜਣ ਠੱਗ ਵਰਗੇ ਪਿਘਲਾਤੇ ਮਹਾਰਾਜ ਜੀ ਨੇ, ਭੂਮੇ ਚੋਰ ਵਰਗੇ ਸਾਰੇ ਵੱਡੇ ਵੱਡੇ ਜਿੰਨੇ ਵੀ ਸੀਗੇ, ਮਲਕ ਭਾਗੋ ਵਰਗੇ, ਹੋਰ ਜੋ ਵੀ ਬਾਬਰ ਵਰਗਾ, ਚੱਕੀਆਂ ਚੱਲ ਪਏ। ਸੋ ਜਦੋਂ ਤੁਸੀਂ ਸਰਬੱਤ ਦੇ ਭਲੇ ਦੀ ਇਹ ਅਰਦਾਸ ਕਰੋਗੇ, ਆਹ ਨਵੇਂ ਸਾਲ ਤੇ ਜਿਹੜੀ ਕਰੋਗੇ, ਜਿੰਨੀਆਂ ਰੂਹਾਂ ਵੱਧ ਤੋਂ ਵੱਧ ਕਰਨਗੀਆਂ। ਵੈਸੇ ਵੀ ਧਰਤੀ ਤੇ ਹੁਣ ਤਾਂ ਤੁਹਾਨੂੰ ਮੈਂ ਹੁਣ ਬਾਰ-ਬਾਰ ਕਹਿ, ਹਰੇਕ ਵੀਡੀਓ 'ਚ ਕਹਿੰਦਾ ਚੰਗਾ ਨਹੀਂ ਲੱਗਦਾ, ਠੀਕ ਹੈ ਨਾ। ਇੱਕ ਵਾਰੀ ਚਲੋ ਦੱਸਤਾ ਠੀਕ ਹੈ, ਹੁਣ ਅੱਗੇ ਹੁਣ ਥੋੜ੍ਹਾ ਚੱਕਰੀ ਘੁੰਮਣੀ, ਥੋੜ੍ਹੀ ਜਿਹੀ ਘੁਮਾਉਣੀ ਹੁਣ ਰੱਬ ਨੇ। ਕਈ ਕਹਿੰਦੇ ਐਵੇਂ ਲੋਕੀ ਮਾਰੀ ਜਾਂਦੇ, ਕੋਈ ਨਾ ਦੇਖ ਲਿਓ। ਹਾਂ, ਉਹ ਗੱਲ ਅਲੱਗ ਹੈ ਵੀ ਜੇ ਸਰਬੱਤ ਦੇ ਭਲੇ ਦੇ ਜਾਪ ਹੋ ਗਏ, ਤਕੜੇ ਹੋ ਕੇ ਲੱਗ ਗਏ ਸੰਗਤ, ਅੱਗੇ ਪਿੱਛੇ ਹੋ ਜਾਣਾ ਸਮਾਂ, ਫੇਰ ਕੋਈ ਨਹੀਂ, ਟਲਣਾ ਨਹੀਂ। ਜਦੋਂ ਤੁਸੀਂ ਇਹ ਜਾਪ ਕਰੋਗੇ, ਬਹੁਤ ਬਹੁਤ ਤਕੜੀ ਵਾਈਬ੍ਰੇਸ਼ਨ, ਬਹੁਤ ਤਕੜੀ ਨਾਮ ਦੀ ਜਿਹੜੀ ਸ਼ਕਤੀ ਹੈ, ਉਹਨੇ ਵਾਪਸ ਪਲਟ ਕੇ ਆਉਣਾ ਹੈ। ਮੈਂ ਕਿਉਂ ਇਹ ਬੇਨਤੀ ਕਰ ਰਿਹਾ? ਕਿਉਂਕਿ ਮੈਨੂੰ ਪਤਾ ਹੁਣ ਇਸ ਵਿਚਾਰ ਨੂੰ ਸੁਣ ਕੇ ਬਹੁਤ ਸੰਗਤ ਬੈਠੂਗੀ ਜਾਪ ਕਰਨ। ਹੁਣ ਜਦੋਂ ਇੰਨੀ ਸੰਗਤ ਅਲੱਗ-ਅਲੱਗ ਥਾਵਾਂ ਤੇ, ਕੋਈ ਪਿੰਡਾਂ 'ਚ ਬੈਠਾ, ਕੋਈ ਬਾਹਰਲੇ ਦੇਸ਼ 'ਚ ਬੈਠੂਗਾ ਕਰਨ ਨੂੰ, ਕੋਈ ਕਿਤੇ ਬੈਠੂਗਾ, ਕੋਈ ਕਿਤੇ ਬੈਠੂਗਾ, ਪਰਮਾਤਮਾ ਕਿਤੇ ਉਹ ਤਾਂ ਨਹੀਂ ਹੈਗਾ, ਨਿਰਦਈ ਤਾਂ ਨਹੀਂ ਹੈਗਾ। ਉਹਨੇ ਫਿਰ ਉਹ ਜੀਵਾਂ ਤੇ ਕਿਰਪਾ ਕਰਦਾ ਹੈ। ਉਹ ਫਿਰ ਦੇਖਦਾ, ਕਹਿੰਦਾ ਵੀ ਜੇ ਅੱਧੀ ਦੁਨੀਆ ਨੱਬੇ ਪਰਸੈਂਟ ਚਲੋ ਜੇ ਪਾਪ ਕਰਨ ਵਾਲੇ ਆ, ਪਚਾਨਵੇਂ ਲਾ ਲਓ, ਨੜਿਨਵੇਂ ਪਰਸੈਂਟ ਲਾ ਲਓ, ਇੱਕ ਪਰਸੈਂਟ ਤਾਂ ਹੈਗੇ ਆ, ਇਹਨਾਂ ਕਰਕੇ ਹੀ ਬਖਸ਼ ਦਿੰਦੇ ਆ, ਕੁਛ ਨਹੀਂ ਹੁੰਦਾ, ਕਿਰਪਾ ਕਰਦਾ ਫਿਰ ਉਹ। ਠੀਕ ਹੈ ਨਾ? ਸਮਝਦੇ? ਇੱਕ ਵਾਰੀ ਪਰਮਾਤਮਾ ਦੇ ਨਾਲ ਇੱਕ ਵਿਚਾਰ ਹੈ। ਹੁਣ ਸਵਾਲ ਕੀਤਾ ਗਿਆ ਮਹਾਰਾਜ ਵੀ ਇਹ ਦੁਨੀਆ ਤੇ ਪਾਪ, ਕੋਈ ਬੰਦਾ ਪਾਪੀ ਹੋ ਜਾਵੇ ਵੀ ਫੇਰ? ਕਹਿੰਦਾ ਮੈਂ ਤਾਂ ਦੁਨੀਆ ਕਰਕੇ ਨਹੀਂ ਕਰਦਾ, ਦੁਨੀਆ ਰਹੂਗੀ, ਕੋਈ ਗੱਲ ਨਹੀਂ। ਕਹਿੰਦੇ ਵੀ, ਕਹਿੰਦੇ ਜੀ ਜੇ ਪੰਜਾਹ ਪਰਸੈਂਟ ਦੁਨੀਆ ਪਾਪ ਤੇ ਲੱਗ ਜੇ, ਕਹਿੰਦੇ ਕੋਈ ਗੱਲ ਨਹੀਂ, ਪਰਮਾਤਮਾ ਕਹਿੰਦਾ ਵੀ ਉਸ ਜਿਹੜੀ ਪੰਜਾਹ ਪਰਸੈਂਟ ਬਾਕੀ ਬਚੀ ਹੈ ਉਹਦੀ ਕਰਕੇ ਮੈਂ ਦੁਨੀਆ ਰੱਖੂੰਗਾ। ਫਿਰ ਕਹਿੰਦੇ ਜੀ ਉਹ ਪੰਜਾਹ ਚੋਂ ਵੀ ਛੱਡੋ ਤੁਸੀਂ ਵੀ ਦਸ ਪਰਸੈਂਟ ਹੀ ਰਹਿ ਜਾਵੇ, ਕਹਿੰਦੇ ਕੋਈ ਗੱਲ ਨਹੀਂ, ਨੱਬੇ ਪਰਸੈਂਟ ਨੂੰ ਨਹੀਂ ਮੈਂ ਦੇਖੂੰਗਾ, ਜਿਹੜੇ ਦਸ ਪਰਸੈਂਟ ਚੰਗੇ ਲੋਕ ਰਹਿ ਜਾਣਗੇ ਉਹਦੀ ਕਰਕੇ ਵੀ ਮੈਂ ਦੁਨੀਆ ਮਹਾਰਾਜ ਕਹਿੰਦੇ ਮੈਂ ਰੱਖ ਲੂੰਗਾ। ਕਹਿੰਦੇ ਜੀ ਤੁਸੀਂ ਇਹ ਛੱਡੋ, ਜੇ ਦੁਨੀਆ ਤੇ ਦਸ ਹੀ ਬੰਦੇ ਰਹਿ ਜਾਣ, ਪਰਮਾਤਮਾ ਕਹਿੰਦਾ ਮੈਂ ਉਹ ਦਸਾਂ ਲਈ ਵੀ ਦੁਨੀਆ ਦਾ ਭਲਾ ਕਰੂੰ। ਕਹਿੰਦੇ ਜੀ ਦਸ ਛੱਡੋ, ਜੇ ਪੰਜ ਹੀ ਰਹਿ ਜਾਣ, ਪੰਜ ਕੁ ਬੰਦੇ ਹੀ ਰਹਿ ਜਾਣ ਬਸ, ਜਿਹੜੇ ਚੰਗੇ ਹੋਣ ਅੰਦਰੋਂ, ਭਲਾ ਕਰਨ ਵਾਲੇ ਹੋਰ, ਨਾਮ ਜਪਣ ਵਾਲੇ ਹੋਣ, ਇਸ ਤਰ੍ਹਾਂ ਹੋਣ, ਕਹਿੰਦਾ ਮੈਂ ਉਹ ਪੰਜਾਂ ਲਈ ਵੀ ਰੱਖ ਲੂੰਗਾ। ਪਰਮਾਤਮਾ ਕਹਿੰਦਾ। ਕਹਿੰਦੇ ਜੀ ਜੇ ਪੰਜ ਵੀ ਨਾ ਹੋਣ, ਇੱਕੋ ਹੀ ਰਹਿ ਜੇ, ਕਹਿੰਦਾ ਮੈਂ ਇੱਕ ਲਈ ਵੀ ਰੱਖ ਲੂੰਗਾ। ਐਡਾ ਹੈ ਉਹ। ਉਹ ਕਹਿੰਦਾ ਇੱਕ ਵੀ ਰਹਿ ਜਾਊਗਾ, ਇੱਕ ਵੀ ਰਹਿ ਜਾਊਗਾ ਜੇ ਚੰਗਾ, ਮੈਂ ਉਹਦੇ ਲਈ ਵੀ ਸਾਰੀ ਦੁਨੀਆ ਛੱਡ ਦੂੰਗਾ, ਵੀ ਚੱਲ ਕੋਈ ਗੱਲ ਨਹੀਂ। ਗੱਲ ਸਮਝ ਜਾਈ? ਕਿੱਡੀ ਵੱਡੀ ਗੱਲ ਮੈਂ ਬੇਨਤੀ ਕਰੀ। ਇਹ ਜਿਹੜਾ ਜਾਪ ਕਰੋ, ਫਿਰ ਜਿਹੜਾ ਜਾਪ ਕਰਕੇ ਅਰਦਾਸ ਕਰੋਗੇ ਜਦੋਂ ਸਰਬੱਤ ਦੇ ਭਲੇ ਦੀ, ਸਰਬੱਤ ਦੇ ਭਲੇ ਅਰਦਾਸ ਕੀਤੀ, ਦੇਗ ਭੇਟਾ ਕੀਤੀ, ਜਿਹੜਾ ਜਲ ਹੈ ਉਹ ਸਭ ਤੋਂ ਪਹਿਲਾਂ ਵੱਡੇ ਭਾਂਡੇ 'ਚ ਪਾ ਲਓ, ਚਲੋ ਉਹਨੂੰ ਉਹ 'ਚ ਹੋਰ ਜਲ ਰਲਾ ਲਓ, ਆਪਦੇ ਘਰ 'ਚ ਛਿੜਕੋ। ਇਹ ਹੁਣ ਤੁਹਾਡੇ ਕੰਮ, ਤੁਹਾਡੇ ਨਿੱਜੀ ਫਾਇਦੇ ਦਾ ਕੰਮ ਹੋ ਜਾਊਗਾ। ਆਪਣੇ ਘਰ ਦੇ ਵਿੱਚ ਅੰਦਰੋਂ ਬਾਹਰ ਨੂੰ ਛਿੜਕੋ, ਬਾਹਰ ਨੂੰ ਛਿੜਕੋ, ਜੋ ਨੈਗੇਟਿਵਿਟੀ, ਜੋ ਕੁਛ ਮਾੜੀ ਵਾਈਬ੍ਰੇਸ਼ਨ ਵਗੈਰਾ ਜੋ ਵੀ ਹੈਗਾ, ਉਹ ਬਾਹਰ ਨੂੰ ਸਭ ਸਫਾਈ ਹੋ ਜਾਣੀ। ਇਹ ਹੁੰਦਾ ਹੈ ਸਹੀ ਸ਼ੁਰੂਆਤ।
मैं मोटू हूँ ना, इसलिए कोई मुझे चीयर ही नहीं कर रहा।
आइडिया, दोस्त है तो नो झंझट।
दोस्त, पर दागों की झंझट है ना सर्फ एक्सेल इजी वॉश। इसका स्मार्ट फोम निकाले जिद्दी दाग, कम घिसाई, बिना झंझट के।
ਠੀਕ ਹੈ, ਇਹ ਜਦੋਂ ਕਰ ਲਿਆ, ਸਾਰਾ ਹੋ ਗਿਆ, ਫਿਰ ਆਪਣਾ ਨਿਤਨੇਮ ਕਰਨ ਬੈਠੋ, ਸਿਮਰਨ ਕਰਨ ਬੈਠੋ। ਉਹ ਰਾਤ ਜਿਹੜੀ ਹੈਗੀ ਹੈ ਸਾਰੀ ਭਗਤੀ ਤੇ ਲਾ ਦਿਓ, ਭਗਤੀ ਤੇ ਲਾ ਦਿਓ। ਹਾਲਾਂਕਿ ਪ੍ਰਮਾਤਮਾ ਲਈ ਕੋਈ ਨਵਾਂ ਸਾਲ ਪੁਰਾਣਾ ਸਾਲ ਨਹੀਂ ਹੁੰਦਾ, ਪਰ ਸਾਡੇ ਜੀਵਾਂ ਦੀ ਬੁੱਧੀ ਦੇ ਵਿੱਚ ਤਾਂ ਉਹ ਚੀਜ਼ ਹੈਗੀ ਹੈ। ਜੀਵ ਜਿਹੜੇ ਹੈਗੇ ਨੇ ਉਹਨਾਂ ਨੂੰ ਤਾਂ ਬੜਾ ਹਰੇਕ ਚੀਜ਼ ਨਾਲ ਅੱਜ ਨਵਾਂ ਸਾਲ, ਅੱਜ ਸੋਮਵਾਰ, ਅੱਜ ਮੰਗਲਵਾਰ, ਅੱਜ ਬੁੱਧਵਾਰ, ਅੱਜ ਫਲਾਨਾ ਢਮਕਾਨਾ, ਜੇ ਉਹ ਹਨ, ਉਸੇ ਅਨੁਸਾਰ ਅਕਾਲ ਪੁਰਖ ਨੇ ਫਿਰ ਚੀਜ਼ ਦਿੱਤੀ ਹੋਈ ਹੈ। ਹਾਲਾਂਕਿ ਗੁਰਮਤਿ ਤਾਂ ਕਹਿੰਦੀ ਚੌਵੀ ਘੰਟੇ ਨਾਮ ਜਪ, ਪਰ ਇੱਕ ਬਹੁਤ ਸੁੱਚੀ ਸ਼ੁਰੂਆਤ ਇਸ ਤਰ੍ਹਾਂ ਤੁਹਾਡੀ ਹੋਏਗੀ, ਇਸ ਤਰ੍ਹਾਂ ਤੁਹਾਡੀ ਹੋਏਗੀ। ਉਸ ਤੋਂ ਬਾਅਦ ਸਵੇਰੇ ਜਿਹਨੂੰ ਮਰਜ਼ੀ ਤੁਸੀਂ ਕਹੋ ਬਈ ਭਾਈ ਆਪਣਾ ਨਵਾਂ ਸਾਲ ਮੁਬਾਰਕ ਜੀ, ਉਹ happy new year, whatever you want to say, ਜੋ ਕੁਝ ਵੀ ਤੁਸੀਂ ਕਹਿਣਾ ਚਾਹੁੰਦੇ ਹੋ। ਇਹ ਹੁੰਦੀ ਬਿਲਕੁਲ ਸਹੀ ਸਟੀਕ ਸਿੱਖਿਆ ਗੁਰੂ ਸਾਹਿਬ ਦੀ। ਗੁਰਸਿੱਖ ਪਹਿਲਾਂ ਹੀ ਕਰਦੇ ਹੁੰਦੇ ਸੀ, ਕੋਈ ਚੀਜ਼ ਆ ਰਹੀ ਅੱਗੇ, ਉਹਨਾਂ ਨੇ ਉਹ ਚੀਜ਼ ਜਾਪ ਦੇ ਵਿੱਚ ਕੱਢਣੀ ਹੈ, ਉਹ ਟਾਈਮ ਜਾਪ 'ਚ ਕੱਢਣਾ। ਅਸੀਂ ਵੀ ਇਹੀ ਕਰਦੇ ਰਹੇ ਹਾਂ। ਹਾਲਾਂਕਿ ਮੈਂ ਤਾਂ ਇੱਕ ਨੰਬਰ ਦਾ ਨਲਾਇਕ ਬੰਦਾ, ਅਤੇ ਅਸੀਂ ਹਰ ਸਾਲ ਜਦੋਂ ਆਹ ਕਿਉਂਕਿ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਮਨਾਉਂਦੇ ਉੱਥੇ ਹਜ਼ੂਰ ਸਾਹਿਬ ਬਹੁਤ ਵਧੀਆ, ਪਟਨਾ ਸਾਹਿਬ ਵੀ ਬਹੁਤ ਵਧੀਆ ਮਨਾਉਂਦੇ, ਸਾਰੇ ਪਾਸੇ ਮਨਾਉਂਦੇ, ਪਰ ਇਹ ਸਥਾਨ ਨੇ ਕਿਉਂਕਿ ਮਹਾਰਾਜ ਜੀ ਦੇ ਨਾਲ ਜੁੜੇ ਹੋਏ, ਉੱਥੇ ਮਹਾਰਾਜ ਜੀ ਦੀਆਂ ਖੇਡਾਂ ਜ਼ਿਆਦਾ ਟਾਈਮ ਵਰਤੀਆਂ ਨੇ। ਅਸੀਂ ਤਾਂ ਹਜ਼ੂਰ ਸਾਹਿਬ ਚਲੇ ਜਾਣਾ, ਪਹਿਲਾਂ ਹੀ ਚਲੇ ਜਾਣਾ। ਹੁਣ ਵੀ ਸੰਗਤ ਹਜ਼ੂਰ ਸਾਹਿਬ ਬਹੁਤ ਹੋਊਗੀ ਨਵੇਂ ਸਾਲ 'ਤੇ। ਅਤੇ ਉੱਥੇ ਅਸੀਂ ਜਾ ਕੇ ਸਿੰਘਾਂ ਨੇ ਆਪੋ ਆਪਣੇ ਕਮਰੇ ਕੁਮਰੇ ਜਿਹੇ ਲੈ ਲੈਣੇ ਅਤੇ ਕਹਿ ਦੇਣਾ ਚੰਗਾ ਬਈ ਹੁਣ ਬਸ ਭਗਤੀ 'ਚ ਰਹੋ। ਉੱਥੇ ਫਿਰ ਇਕੱਤੀ ਦੀ ਰਾਤ ਨੂੰ ਕੀਰਤਨ ਹੁੰਦਾ ਹੁੰਦਾ। ਹੁਣ ਤਾਂ ਮੈਨੂੰ ਪਤਾ ਨਹੀਂ ਹੁਣ ਕੀ ਮਤਲਬ ਉੱਥੇ ਵੀ ਕਿੱਥੇ ਕੀ ਉੱਥੇ ਕੀ ਸਿਸਟਮ ਹੈ, ਅਤੇ ਕੀਰਤਨ ਹੁੰਦਾ ਅਤੇ ਅਸੀਂ ਫਿਰ ਬਸ ਉਹ ਜਦੋਂ ਕੀਰਤਨ ਸ਼ੁਰੂ ਹੋ ਜਾਣਾ ਉਹ 'ਚ ਬੈਠ ਜਾਣਾ ਜਾ ਕੇ। ਜਦੋਂ ਇੱਧਰੋਂ ਨਵਾਂ ਸਾਲ ਚੜ੍ਹਨਾ, ਉੱਧਰੋਂ ਆਪਦਾ ਸਿਮਰਨ ਦੇ ਵਿੱਚ ਨਵਾਂ ਸਾਲ ਚੜ੍ਹਨਾ, ਭਗਤੀ ਦੇ ਵਿੱਚ, ਠੀਕ ਹੈ ਨਾ। ਤਿੰਨ ਢਾਈ ਤਿੰਨ ਵਜੇ ਤੱਕ ਉੱਥੇ ਟਾਈਮ ਲੰਘ ਜਾਣਾ, ਬਾਅਦ ਵਿੱਚ ਫਿਰ ਆਪਣਾ ਜਿਹੜਾ ਹੈਗਾ ਨਿਤਨੇਮ ਕਰਨਾ। ਪਹਿਲਾਂ ਸੌਂ ਲਈਦਾ ਹੁੰਦਾ, ਕਈ ਕਈਆਂ ਨੂੰ ਨੀਂਦ ਆਊਗੀ ਨਹੀਂ ਤਾਂ ਪਹਿਲਾਂ ਸੌਂ ਲਿਓ ਆਪਦਾ, ਸੌਂ ਕੇ ਉੱਠ ਜਿਓ, ਠੀਕ ਹੈ ਨਾ। ਇਹ ਨਹੀਂ ਹੈਗਾ ਵੀ ਅਣਿੰਦੇ ਜਿਹੇ ਹੋ ਕੇ ਪਾਠ ਕਰ ਰਹੇ ਹਾਂ ਅਤੇ ਮੁੜ ਕੇ ਕਹੀ ਜਾ ਰਹੇ ਹਾਂ ਵੀ ਇਹ ਕੀ ਹੋ ਰਿਹਾ, ਉਹ ਨਹੀਂ। ਪਹਿਲਾਂ ਤਿਆਰੀ ਕਰੀ ਦੀ ਹੁੰਦੀ ਜਾਪ ਤੋਂ ਪਹਿਲਾਂ। ਬਾਬਾ ਅਤਰ ਸਿੰਘ ਜੀ ਇੱਕ ਸਾਲ ਬਿਨਾਂ ਅੰਨ ਪਾਣੀ ਤੋਂ ਰਹੇ ਸੀਗੇ, ਉਹਨਾਂ ਨੇ ਤਿਆਰੀ ਕੀਤੀ ਸੀ ਪਹਿਲਾਂ, ਬਿਲਕੁਲ ਥੋੜ੍ਹਾ ਜਿਹਾ ਛਕਦੇ ਸੀਗੇ। ਜਿਵੇਂ ਪਹਿਲਾਂ ਮੰਨ ਲਓ ਤਿੰਨ ਪ੍ਰਸ਼ਾਦੇ ਛਕਦੇ, ਦੋ 'ਤੇ ਆ ਗਏ, ਦਸ ਦਿਨ ਦੋ ਹੀ ਛਕੇ, ਫਿਰ ਇੱਕ 'ਤੇ ਆ ਗਏ, ਫਿਰ ਉਹ ਵੀ ਤਿਆਗ ਤਾ, ਫਿਰ ਥੋੜ੍ਹੀ ਸਬਜ਼ੀ 'ਤੇ ਆ ਗਏ, ਫਿਰ ਉਹ ਵੀ ਛੱਡਤੀ ਸੀ। ਬਾਬਾ ਅਤਰ ਸਿੰਘ ਜੀਵਨ ਪੜ੍ਹਿਓ ਉਹਨਾਂ ਦਾ। ਸੋ ਕਿਸੇ ਵੀ ਚੀਜ਼ ਦੀ ਤਿਆਰੀ ਕਰਨੀ ਪੈਂਦੀ, ਇੱਕਦਮ ਨਹੀਂ ਹੁੰਦਾ। ਇੱਕ ਦਿਨ ਪਹਿਲਾਂ ਸੌਂ ਲਿਓ ਚੰਗੀ ਤਰ੍ਹਾਂ, ਠੀਕ ਹੈ ਨਾ, ਦਿਨੇ ਸੌਂ ਲਿਓ। ਇਕੱਤੀ ਦਾ ਜਿਹੜਾ ਦਿਨ ਹੋਊਗਾ ਉਦੋਂ ਸੌਂ ਜਿਓ, ਰਾਤ ਨੂੰ ਫਿਰ ਕਰਿਓ ਭਗਤੀ। ਦੇਖੋ ਇਹ ਹੈਗੀਆਂ ਜੁਗਤੀਆਂ, ਤੁਹਾਡਾ ਜੀਵਨ ਬਦਲਣ ਵਾਲੀਆਂ ਜੁਗਤੀਆਂ। ਜਿਹੜਾ ਬੰਦਾ ਇਸ ਤਰ੍ਹਾਂ ਸਰਬੱਤ ਦਾ ਭਲਾ ਮੰਗਦਾ ਹੋਇਆ ਜਾਪ ਕਰਕੇ ਜਿਹੜਾ ਚੀਜ਼ ਸ਼ੁਰੂ ਕਰੂਗਾ, ਤੁਸੀਂ ਇਹ ਦੇਖੋ ਵੀ ਪ੍ਰਮਾਤਮਾ ਉਹਦੇ ਤੇ ਖੁਸ਼ ਕਿਉਂ ਨਹੀਂ ਹੋਊਗਾ, ਕਿਉਂ ਨਹੀਂ ਹੋਊਗਾ? ਫਿਰ ਤੁਹਾਨੂੰ ਆਤਮ ਬਲ ਮਿਲੂਗਾ, ਸ਼ਹੀਦ ਤੁਹਾਡੇ ਤੇ ਖੁਸ਼ ਹੋਣਗੇ ਵੀ ਸਾਰੀ ਦੁਨੀਆ ਤਾਂ ਲੱਗੀ ਹੋਈ ਪੁੱਠੇ ਪਾਸੇ ਨੂੰ, ਵੀ ਇਹ ਦੇਖੋ ਇਹ ਰੂਹਾਂ ਜਾਗ ਕੇ ਸਰਬੱਤ ਦੇ ਭਲੇ ਦੇ ਲਈ ਜਾਪ ਕਰ ਰਹੀਆਂ ਨੇ। ਸਮਝ ਆਈ ਗੱਲ? ਗੁਰੂ ਕੇ ਪਿਆਰੇ, ਇਹ ਪ੍ਰਮਾਤਮਾ ਦੀ ਖੇਡ ਚੱਲ ਰਹੀ ਹੈ ਹੁਣ, ਠੀਕ ਹੈ। ਪਹਿਲਾਂ ਮੈਂ ਬੇਨਤੀ ਕਰ ਚੁੱਕਿਆ ਇੱਕ ਵਾਰੀ, ਦੋ ਤਿੰਨ ਵਾਰੀ ਕਰ ਚੁੱਕਿਆ ਹਾਂ। ਹੁਣ ਸਰਬੱਤ ਦੇ ਭਲੇ ਦੇ ਜਾਪ ਵਧਾ ਦਿਓ, ਠੀਕ ਹੈ। ਕਿਉਂ? ਇਹ ਹੁਣ ਤੁਹਾਨੂੰ ਵੀ ਪਤਾ ਮੈਂ ਕਿਉਂ ਕਹਿ ਰਿਹਾ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ। ਕੋਈ ਵੀ ਬੰਦਾ ਇਸ ਚੀਜ਼ ਤੋਂ ਅਣਜਾਣ ਨਹੀਂ ਹੈਗਾ। ਉਹ ਹੋਊਗਾ ਜਿਹੜਾ ਐਵੇਂ ਹੀ ਜਿਹਨੂੰ ਨਹੀਂ ਹੁਣ ਕੋਈ ਵਿਸ਼ਵਾਸ ਮਹਾਰਾਜ ਜੀ ਦੀ ਕਿਸੇ ਚੀਜ਼ ਦੇ ਉੱਤੇ, ਜਾਂ ਬਾਕੀ ਜਿਹਦੇ ਅੰਦਰ ਦੁਨੀਆ ਦਾ ਦਰਦ ਹੁੰਦਾ ਉਹ ਬੰਦਾ ਸਰਬੱਤ ਦੇ ਭਲੇ ਲਈ ਤੁਰਦਾ ਹੈ। ਤੁਸੀਂ ਸਰਬੱਤ ਦੇ ਭਲੇ ਲਈ ਤੁਰੋਗੇ, ਜਾਪ ਕਰੋਗੇ, ਇਹਨੂੰ ਲਗਾਤਾਰ ਕਰ ਲਓ, ਚਾਹੇ ਨਵੇਂ ਸਾਲ ਵਾਲੀ ਰਾਤ ਨੂੰ ਉਦੋਂ ਕਰ ਲਿਓ ਬਾਰਾਂ ਤੋਂ ਤਿੰਨ, ਵੈਸੇ ਇਹਨੂੰ ਡੇਲੀ ਕਰੋ। ਮੈਂ ਤਾਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਗੁਰੂ ਕੀ ਪਿਆਰੇ, ਮੈਂ ਹੁਣ ਕਥਾ ਪਹਿਲਾਂ ਕਿਉਂ ਰਿਕਾਰਡ ਕਰਤੀ ਨਵੇਂ ਸਾਲ ਤੋਂ ਪਹਿਲਾਂ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ, ਲੋਕ ਇੱਕ ਦੂਜੇ ਨੂੰ ਅੱਗੇ ਦੱਸ ਦੇਣ ਵੀ ਭਾਈ ਆਹ ਕਥਾ ਆਈ ਹੈ, ਆਹ ਬੰਦਾ ਨਲਾਇਕ ਜਿਹਾ ਐਂ ਦੱਸ ਰਿਹਾ, ਐਂ ਕਰ ਲਓ। ਨਲਾਇਕ ਹੀ ਹਾਂ ਮੈਂ, ਕਿਹੜਾ ਕੋਈ ਬਹੁਤ ਸਿਆਣਾ ਹੈ, ਤੇ ਵੀ ਐਂ ਕਰ ਲਓ। ਉਹ ਫਿਰ ਜਿਹੜੀ ਚੰਗੀਆਂ ਰੂਹਾਂ ਹੁੰਦੀਆਂ ਉਹਨਾਂ ਤੇ ਅਸਰ ਹੁੰਦਾ ਵੀ ਹਾਂ ਬਈ ਇਹ ਬੰਦਾ ਗੱਲ ਤਾਂ ਠੀਕ ਹੀ ਕਹਿ ਰਿਹਾ, ਵੀ ਕੋਈ ਇਹ ਤਾਂ ਨਹੀਂ ਕਹਿ ਰਿਹਾ ਵੀ ਫਲਾਣੇ ਸਿਆਣੇ ਕੋਲੇ ਚਲੇ ਜਾਓ, ਜਾਂ ਉੱਥੇ ਬਾਰਾਂ ਵਜੇ ਰਾਤ ਨੂੰ ਕਈ ਮੈਂ ਦੇਖਿਆ ਮੁੰਡੇ ਸ਼ਰਾਬ ਪੀ ਕੇ ਨਵਾਂ ਸਾਲ ਸ਼ੁਰੂ ਕਰਦੇ, ਹਾਂ ਵੀ ਨਵਾਂ ਸਾਲ ਸ਼ੁਰੂ ਹੋ ਗਿਆ, ਕਈ ਹੋਰ ਕੁਝ ਪਤਾ ਨਹੀਂ ਕੀ ਕੋਈ, ਚਲੋ ਤਾਂ ਦੁਨੀਆ ਦੇ ਕਾਰਜ ਨੂੰ ਕਲਯੁੱਗ ਚੱਲਦਾ ਹੋਣਾ ਹੀ ਹੈ, ਕਲਯੁੱਗ ਹੈ। ਪਰ ਜਿਹੜੀ ਇਹ ਚੰਗੀਆਂ ਰੂਹਾਂ ਨੇ, ਤੁਸੀਂ ਇੱਧਰ ਉਤਰੋ। ਤਾਂ ਹੀ ਮੈਂ ਪਹਿਲਾਂ ਪੰਕਤੀ ਬੋਲੀ ਸੀ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ। ਤੁਸੀਂ ਹੁਣ ਦੁਨੀਆ ਦੇ ਮੋਢੀ ਬਣਨ ਵਾਲੀ ਲਾਈਨ 'ਚ ਉਤਰੋ। ਹੁੰਦੇ ਨੇ ਪਿੰਡ 'ਚ ਪੰਚ ਹੁੰਦੇ, ਸਰਪੰਚ ਬਣਾਇਆ ਹੁੰਦਾ ਇੱਕ, ਇਸ ਤਰ੍ਹਾਂ ਤੁਸੀਂ ਸਰਬੱਤ ਦੇ ਭਲੇ ਵਾਲੀਆਂ ਰੂਹਾਂ ਬਣੋ। ਤੁਸੀਂ ਸਰਬੱਤ ਦੇ ਭਲੇ ਵਾਲੀਆਂ ਰੂਹਾਂ ਜੇ ਬਣ ਗਈਆਂ, ਪਰਮਾਤਮਾ ਤੁਹਾਨੂੰ ਆਪਣੀ ਦਰਗਾਹ ਜਗ੍ਹਾ ਦੇਵੇਗਾ। ਕਿਉਂਕਿ ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਜਿੰਨੀ ਵੀ ਘਾਲ ਉਹ ਪਰਮਾਤਮਾ ਕਿਸੇ ਦੀ ਨਹੀਂ ਭੰਨਦਾ ਹੈ। ਸੋ ਗੁਰੂ ਕੇ ਪਿਆਰੇ, ਮੈਂ ਤਾਂ ਇੱਥੋਂ ਹਿਰਦੇ ਚੋਂ ਬੇਨਤੀ ਕਰਨੀ ਹੁੰਦੀ, ਮੈਂ ਕੋਈ ਆਪਣੇ ਹੋਰ ਚੀਜ਼ ਦੇ ਲਈ ਨਹੀਂ ਕਰਦਾ, ਇਹਦੇ ਵਿੱਚ ਮੇਰਾ ਤਾਂ ਕੋਈ ਫਾਇਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਇਹ ਤਾਂ ਜਾਪ ਦਾ ਫਲ ਵੀ ਤੁਹਾਨੂੰ ਹੀ ਮਿਲਣਾ ਹੈ ਕੀਤੇ ਦਾ, ਤੇ ਦੁਨੀਆ ਨੂੰ ਵੀ ਮਿਲਣਾ ਹੈ, ਹਨਾ। ਤੇ ਯਾਨੀ ਕਿ ਨਾਲੇ ਪੁੰਨ ਨਾਲੇ ਫਲੀਆਂ ਕਹਿੰਦੇ, ਆਪਣੇ ਕਹਾਵਤ ਨਾ ਪੰਜਾਬ ਦੇ ਵਿੱਚ ਆਮ ਹੀ ਬੋਲਦੇ ਆ, ਹਨਾ, ਬਜ਼ੁਰਗ ਬੋਲਦੇ ਹੁੰਦੇ ਆ ਆਪਣਾ, ਹੁਣ ਤਾਂ ਕਹਾਵਤਾਂ ਕਹੂਵਤਾਂ ਗਾਇਬ ਹੀ ਹੋ ਗਈਆਂ ਸਾਰੀਆਂ। ਇਸ ਤਰ੍ਹਾਂ ਕਰਿਓ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੌਂਕੜਾ ਜੀ ਦਸਮ ਦੀ ਬਾਣੀ ਦਾ ਜਾਪ ਕਰ ਲਓ, ਮੈਂ ਕਹਿੰਦਾ ਤੁਹਾਡੇ ਬਾਹਰੇ ਨਜ਼ਾਰੇ ਹੋ ਜਾਣ। ਮੂਲ ਮੰਤਰ ਜੋ ਵੀ ਤੁਹਾਨੂੰ ਕੁਛ ਵੀ ਕਰ ਲਓ, ਇਕੱਤੀ ਦੀ ਰਾਤ ਨੂੰ ਲੱਗ ਜਿਓ, ਬਸ ਦੁਨੀਆ ਤੋਂ ਕੱਟ ਆਫ ਹੋ ਜਿਓ ਉਦੋਂ ਤਿੰਨ ਚਾਰ ਘੰਟੇ ਉਹ ਬਸ ਆਪਦੇ ਲਾ ਲਈਦੇ ਹੁੰਦੇ ਆ।
ਅਸੀਂ ਤਾਂ ਦੱਸਣ ਵਾਲੇ ਆ, ਹੋਰ ਤਾਂ ਅਸੀਂ ਮੈਂ ਤਾਂ ਕੀ ਕਰ ਸਕਦਾ, ਮੈਂ ਤਾਂ ਪ੍ਰੇਰਨਾ ਕਰ ਸਕਦਾ ਤੁਹਾਨੂੰ। ਫਿਰ ਜੇ ਤੁਸੀਂ ਅਰਦਾਸ ਕਰੋਗੇ ਤੁਹਾਨੂੰ ਸ਼ਹੀਦ ਸਹਾਇਤਾ ਵੀ ਕਰਨਗੇ, ਠੀਕ ਹੈ ਨਾ। ਇਹ ਚੀਜ਼ਾਂ ਬਹੁਤ ਉੱਚੀਆਂ ਚੀਜ਼ਾਂ ਨੇ, ਅਮੁੱਲਕ ਚੀਜ਼ਾਂ ਨੇ। ਅੱਜ ਕੱਲ੍ਹ ਕਲਯੁੱਗ 'ਚ ਇਹ ਚੀਜ਼ ਮਿਲਦੀ ਨਹੀਂ ਹੈ ਜਿਹੜੀ ਆਪਾਂ ਬੇਨਤੀ ਕਰਦੇ ਹਾਂ ਮਹਾਰਾਜ ਜੀ ਦੇ ਚਰਨਾਂ 'ਚੋਂ ਨਾ, ਠੀਕ ਹੈ ਨਾ। ਸੋ ਇਸ ਤਰ੍ਹਾਂ ਕਰਕੇ ਜਾਪ ਕਰਿਓ, ਗੁਰੂ ਸਾਹਿਬ ਕਿਰਪਾ ਕਰਨ, ਇਹਦੇ ਨਾਲ ਤੁਹਾਡੇ ਸਭ ਖਜ਼ਾਨੇ ਵੀ ਭਰਨ ਭਰ ਦੇਣੇ ਮਹਾਰਾਜ ਜੀ ਨੇ। ਮਹਾਰਾਜ ਕਹਿਣਾ ਚਲੋ ਇਹ ਤਾਂ ਬਹੁਤ ਚੰਗੇ ਪਾਸੇ ਲੱਗ ਗਏ, ਮਹਾਰਾਜ ਕਹਿਣਾ ਦਿਓ ਸਾਰਾ ਕੁਛ ਇਹਨਾਂ ਨੂੰ। ਸਰਬੱਤ ਦੇ ਭਲੇ ਵਾਲੇ ਬੰਦੇ ਨੂੰ ਸਭ ਕੁਛ ਮਿਲਦਾ, ਸਭ ਕੁਛ ਉਹਦੇ ਕੋਲੇ ਆਊਗਾ, ਆਪੇ ਚੱਲ ਕੇ ਜਾਂਦਾ। ਇਹ ਮਹਾਰਾਜ ਜੀ ਦਾ ਬਿਰਦ। ਮਹਾਰਾਜ ਕਹਿੰਦੇ ਇਹ ਤਾਂ ਇਹ ਤਾਂ ਬਿਲਕੁਲ ਸਾਡੀ ਸਿੱਖਿਆ ਤੇ ਚੱਲ ਪਿਆ ਹਨਾ, ਸਿੱਖਿਆ ਨਹੀਂ ਮਹਾਰਾਜ ਜੀ ਦੀ ਇਹ। ਅਵਲ ਅੱਲਾਹ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਲੋਕਾਂ ਭਰਮ ਨ ਭੂਲੋ ਭਾਈ ਹੈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹੇ ਸਰਬ ਠਾਈ। ਇਸ ਤਰ੍ਹਾਂ ਕਰਕੇ ਮਹਾਰਾਜ ਕਹਿੰਦੇ ਇਹ ਤਾਂ ਬਿਲਕੁਲ ਸਾਰਿਆਂ ਨੂੰ ਆਪਣਾ ਮੰਨਣ ਲੱਗ ਗਿਆ। ਰੱਬ ਐਂ ਗਲ ਨਾਲ ਲਾਉਂਦਾ, ਗਲ ਨਾਲ ਲਾਉਂਦਾ ਮਹਾਰਾਜ, ਦਸਵੇਂ ਪਾਤਸ਼ਾਹ ਗਲ ਨਾਲ ਲਾਉਂਦੇ। ਮਹਾਰਾਜ ਕਹਿੰਦੇ ਨਾ ਵਾਹ ਬਈ ਵਾਹ, ਇਹ ਤਾਂ ਬਿਲਕੁਲ ਸਾਡੀ ਸਿੱਖਿਆ ਤੇ ਚੱਲ ਪਿਆ। ਭਾਈ ਕਨ੍ਹਈਆ ਜੀ ਵਾਂਗੂ ਸਾਰਿਆਂ ਨੂੰ ਹੀ ਇੱਕ ਬਰਾਬਰ ਸਮਝਦਾ। ਸਿੰਘ ਡਿੱਗੇ ਪਏ ਉਹਨਾਂ ਨੂੰ ਵੀ ਭਾਈ ਕਨ੍ਹਈਆ ਜੀ ਸਾਹਿਬ ਜਲ ਛਕਾ ਰਹੇ, ਬ੍ਰਹਮ ਗਿਆਨੀ ਸੀਗੇ, ਤੇ ਮੁਗਲ ਸੀ ਉਹਨਾਂ ਨੂੰ ਵੀ ਛਕਾਈ ਜਾ ਰਹੇ। ਮਹਾਰਾਜ ਜੀ ਨੂੰ ਕੰਪਲੇਂਟ ਕਰਤੇ ਤੀ ਮੇਰੇ ਵਰਗੇ ਨਲਾਇਕਾਂ ਨੇ, ਕਹਿੰਦੇ ਮਹਾਰਾਜ ਜੀ ਦੇਖੋ, ਮਹਾਰਾਜ ਕਹਿੰਦੇ ਭਾਈ ਕਨ੍ਹਈਆ ਨੇ ਉਹਨਾਂ ਨੂੰ ਜਲ ਛਕਾਉਂਦਾ ਕਹਿੰਦੇ ਹੈਂ। ਉਹ ਕਹਿੰਦੇ ਜੀ ਮਹਾਰਾਜ ਨੂੰ ਪਤਾ ਸੀਗਾ ਵੀ ਉਹ ਬ੍ਰਹਮ ਗਿਆਨੀ ਤੇ ਮਹਾਰਾਜ ਇੱਕੋ ਹੀ ਹੁੰਦੇ, ਫਰਕ ਨਹੀਂ ਹੁੰਦਾ। ਮਹਾਰਾਜ ਨੇ ਜਾਣ ਕੇ ਉਹਨਾਂ ਦੇ ਸਾਹਮਣੇ, ਮਹਾਰਾਜ ਕਹਿੰਦੇ ਹਾਂ ਵੀ ਤੁਸੀਂ ਐਂ ਕਾਹਤੋਂ ਕਰਦੇ ਹੋ? ਕਹਿੰਦੇ ਮਹਾਰਾਜ ਜੀ ਮੈਂ ਤਾਂ ਤੁਹਾਨੂੰ ਛਕਾਇਆ ਹੈ, ਵੀ ਹੋਰ ਤਾਂ ਕੋਈ ਹੈ ਨਹੀਂ ਮਹਾਰਾਜ। ਗੱਲ ਵੀ ਸਹੀ ਹੈ। ਬ੍ਰਹਮ ਗਿਆਨੀ ਨੂੰ ਸਰੀਰ ਨਹੀਂ ਨਜ਼ਰ ਆਉਂਦਾ ਹੁੰਦਾ। ਜਿਹੜਾ ਬ੍ਰਹਮ ਅਵਸਥਾ ਦਾ ਮਾਲਕ ਹੁੰਦਾ ਹੈ ਉਹਨੂੰ ਸਰੀਰ ਘੱਟ ਨਜ਼ਰ ਆਉਂਦਾ ਹੁੰਦਾ, ਆਉਂਦਾ ਤਾਂ ਹੁੰਦਾ ਘੱਟ, ਬਿਲਕੁਲ ਨਾਮ ਮਾਤਰ। ਉਹਨੂੰ ਉਹਨੂੰ ਔਰਾ ਦਿਖਦਾ ਹੈ, ਔਰੇ ਦੇ ਵਿੱਚ ਪਏ ਉਹਨੂੰ ਸਾਹਮਣੇ ਵਾਲੇ ਸਾਰੇ ਇਕੱਲੇ ਇਕੱਲੇ ਕਰਮ ਦਿਖਦੇ, ਪਰ ਉਹ ਕਹਿੰਦਾ ਨਹੀਂ ਹੁੰਦਾ ਛੇਤੀ। ਉਹਨੇ ਕੀ ਕਹਿਣਾ, ਉਹ ਲੈਣਾ, ਜੇ ਕੋਈ ਬੰਦਾ ਜ਼ਿਆਦਾ ਹੀ ਉਹ ਕਰੇ ਫਿਰ ਉਹ ਕਹਿ ਦਿੰਦਾ ਵੀ ਤੂੰ ਤਾਂ ਇਹੋ ਜਿਹਾ ਹਟਦਾ ਨਹੀਂ ਹੈਗਾ ਤੂੰ। ਵੈਸੇ ਉਹ ਕਹਿੰਦਾ ਹੀ ਨਹੀਂ ਛੇਤੀ ਕਿਤੇ। ਜਿਹੜੇ ਜੀ ਜਿਹੜੀ ਦਿਵ ਮੂਰਤ ਹੁੰਦੀ ਕੋਈ, ਜਿਹੜੀ ਪਰਮਾਤਮਾ ਦੀ ਕੋਈ ਰੂਹ ਹੁੰਦੀ ਗੁਰੂ ਕੇ ਪਿਆਰਿਓ, ਉਹਨੂੰ ਸਰੀਰ ਘੱਟ ਭਾਸਦਾ ਹੁੰਦਾ ਸਾਹਮਣੇ ਵਾਲੇ ਦਾ, ਚਾਹੇ ਕੋਈ ਵੀ ਜੀਵ ਜੰਤੂ ਹੈ, ਕੋਈ ਜਾਨਵਰ ਵੀ ਉਹਦੇ ਸਾਹਮਣੇ ਆ ਗਿਆ, ਉਹਨੂੰ ਪਤਾ ਲੱਗ ਜਾਣਾ ਵੀ ਇਹ ਕਿੱਥੋਂ ਹੈ, ਕੌਣ ਹੈ, ਕੋਈ ਡਾਟਾ ਉਹਦਾ ਸਾਰਾ ਸਕੈਨ ਹੋ ਜਾਣਾ ਉਸ ਇੱਕ ਮਿੰਟ ਦੇ ਵਿੱਚ। ਕਿਉਂ? ਦ੍ਰਿਸ਼ਟੀ ਦਿਵ ਦ੍ਰਿਸ਼ਟੀ ਖੁੱਲੀ ਹੋਈ, ਅੰਦਰ ਉਹਦੇ ਅੰਤਿਸ਼ਕਰਨ ਪਿਆ, ਉਹ ਦਿਵ ਦ੍ਰਿਸ਼ਟੀ ਨੇ ਉੱਥੋਂ ਕੱਲੀ ਕੱਲੀ ਚੀਜ਼ ਚੱਕ ਲੈਣੀ, ਉਹਦੀ ਕੰਪਿਊਟਰ ਸਿਸਟਮ ਹੈ ਇਹ। ਮਹਾਤਮਾ ਲੋਕ ਐਂ ਨਹੀਂ ਕਰਦੇ ਹੁੰਦੇ। ਉਹ ਸਭ ਜਾਓਗੇ ਜਦੋਂ ਉਹਨਾਂ ਕੋਲੇ, ਅਸੀਂ ਗਿਆਨੀ ਮੋਹਨ ਸਿੰਘ ਜੀ ਉਹਨਾਂ ਕੋਲ ਜਾਣਾ ਕੋਈ ਸਵਾਲ ਲੈ ਕੇ, ਪੰਕਤੀ ਬਿਲਕੁਲ ਮੂਹਰਿਓਂ ਉਹੀ ਆਉਂਦੀ ਸੀ ਕਿ ਜਿਹੜਾ ਸਾਡਾ ਸਵਾਲ ਹੁੰਦਾ ਸੀ ਆਪਦੇ ਕੋਲੋਂ ਨਹੀਂ। ਉਹਨਾਂ ਨੂੰ ਅਸੀਂ ਕਹਿਣਾ ਵੀ ਉਹ ਤਾਂ ਅੰਤਰਯਾਮੀ ਸੀ ਕਿ ਸਾਨੂੰ ਤਾਂ ਹੁਣ ਪਤਾ ਸੀ, ਪਰ ਬਿਲਕੁਲ ਤਸੱਲੀ ਕਰਾ ਦੇਣੀ ਉਹਨਾਂ ਨੇ ਵੀ ਵਾਹ ਕਿਆ ਜਵਾਬ ਆਇਆ।
ਠੀਕ ਹੈ ਨਾ? ਸੋ ਸਤਿਗੁਰੂ ਮਹਾਰਾਜ ਜੀ ਦੇ ਪਿਆਰਿਓ, ਸਰਬੱਤ ਦੇ ਭਲੇ ਲਈ ਜਾਪ ਕਰਿਓ, ਬਹੁਤ ਵੱਡੀ ਬਖਸ਼ਿਸ਼ ਪ੍ਰਾਪਤ ਕਰ ਲਓਗੇ। ਠੀਕ ਹੈ, ਨਵੇਂ ਸਾਲ ਤੇ ਐਂ ਕਰ ਲਿਓ, ਬਾਅਦ ਚ ਫਿਰ ਇਹਨੂੰ ਜਿਵੇਂ ਦਿਨੇ ਵੀ ਕਰ ਲਿਓ ਜਾਂ ਜਦੋਂ ਵੀ ਤੁਹਾਡਾ ਟਾਈਮ ਸੈੱਟ ਆਉਂਦਾ ਉਦੋਂ ਆਪਦਾ ਇਹਨੂੰ ਕਰੀ ਜਾਇਓ। ਚੰਗਾ, ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ, ਤੁਹਾਡਾ ਬਹੁਤ ਫਾਇਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।